ਲਿਆਓ ਜੀ।
ਮੌਕੇ ਤੇ ਮਿਲ ਗਿਆ ਨਾ, ਦੂਸਰਾ ਫਰਾਰ ਆ, ਦੂਸਰਾ ਵਿਅਕਤੀ ਫਰਾਰ ਆ।
ਇਹ ਸਰ ਕਿਹੜੀ ਜਗ੍ਹਾ ਤੋਂ ਮਾਲ ਲੈ ਕੇ ਆਉਂਦਾ ਹੁੰਦਾ ਸੀਗਾ ਜੀ ਸਮਾਨ ਜਿਹੜਾ?
ਇਹਦੇ ਬਾਰੇ ਅਜੇ ਤਫਤੀਸ਼ ਚੱਲ ਰਹੀ ਹੈ।
ਇੱਕ ਮਿੰਟ ਜੀ, ਹੁਣ ਦੇਖੋ ਸਰ।
ਪਿਛਲੇ ਕੁਝ ਸਮੇਂ ਤੋਂ ਇਨਫੋਰਮੇਸ਼ਨ ਸੀਗੀ ਕਿ ਅਵਤਾਰ ਸਿੰਘ ਉਰਫ ਰੇਸ਼ਮ ਪੁੱਤਰ ਗੁਰਮੇਲ ਸਿੰਘ ਵਾਸੀ ਪਿੰਡ ਲਤਾਲਾ ਤੇ ਬਲਜੀਤ ਸਿੰਘ ਉਰਫ ਮੀਤਾ, ਇਹ ਦੋਨੋਂ ਜਿਹੜੇ ਹੈ ਜੋਧਾ ਏਰੀਆ ਦੇ ਵਿੱਚ ਪੋਪੀ ਹਸਕ ਦਾ ਜਿਹੜਾ ਹੈਗਾ ਉਹ ਕੰਮ ਕਰ ਰਹੇ ਸਨ। ਕੱਲ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਨਾਂ ਕੋਲ ਕੰਸਾਈਨਮੈਂਟ ਹੈਗੀ ਹੈ ਤੇ ਇਸ ਇਨਫੋਰਮੇਸ਼ਨ ਨੂੰ ਮੁੱਖ ਰੱਖਦੇ ਹੋਏ ਐਸਐਚਓ ਜੋਧਾ ਦੀ ਟੀਮ ਵੱਲੋਂ ਜਿਹੜਾ ਪਿੰਡ ਲਤਾਲੇ ਦੇ ਵਿੱਚ ਰੇਡ ਕੀਤਾ ਗਿਆ ਤੇ ਉੱਥੋਂ 45 ਜਿਹੜੇ ਗੱਟੂ ਹੈ ਪਲਾਸਟਿਕ, ਉਹ ਬਰਾਮਦ ਕੀਤੇ ਗਏ ਹੈ। ਇੱਕ ਗੱਟੂ ਦਾ ਭਾਰ 20 ਕਿਲੋ, ਟੋਟਲ 900 ਕਿਲੋ ਭੁੱਕੀ ਚੂਰਾ ਪੋਸਤ ਜਿਹੜੀ ਹੈ ਉਹ ਘਰੋਂ ਲਤਾਲੇ ਪਿੰਡ ਤੋਂ ਬਰਾਮਦ ਕੀਤੀ ਗਈ। ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇੱਕ ਦੋਸ਼ੀ ਹੈ ਅਵਤਾਰ ਸਿੰਘ ਉਰਫ ਰੇਸ਼ਮ ਪੁੱਤਰ ਗੁਰਮੇਲ, ਇਹਨੂੰ ਕੱਲ ਮੌਕੇ ਤੇ ਅਰੈਸਟ ਕਰ ਲਿਆ ਗਿਆ ਤੇ ਦੂਸਰੇ ਦੋਸ਼ੀ ਹੈ ਬਲਜੀਤ ਸਿੰਘ ਉਰਫ ਮੀਤਾ, ਇਹ ਅਜੇ ਭਗੌੜਾ ਹੈ। ਜਿਹੜੇ ਬਲਜੀਤ ਸਿੰਘ ਉਰਫ ਮੀਤਾ ਹੈ, ਇਹਦੇ ਉੱਤੇ 7 ਮੁਕੱਦਮੇ ਪਹਿਲੇ ਦਰਜ ਹਨ ਤੇ ਇਹਦੀ ਜਿਹੜੀ ਭਾਲ ਹੈ ਜਾਰੀ।
ਐਨਡੀਪੀਐਸ ਦੇ ਮੁਕੱਦਮੇ ਦਰਜ ਹੈ ਜੀ ਇੱਥੇ?
ਹਾਂਜੀ, ਇਹਦੇ ਤੇ ਐਨਡੀਪੀਐਸ ਤੇ ਸ਼ਰਾਬ ਦੇ ਮੁਕੱਦਮੇ।
ਦੂਸਰਾ ਬੰਦਾ ਕੀ ਕੰਮ ਕਰਦਾ ਸੀਗਾ ਜੀ?
ਅਵਤਾਰ ਸਿੰਘ ਜਿਹੜਾ ਹੈਗਾ ਉਹਨਾਂ ਉਹ ਇਹਦਾ ਕੰਮ ਜਿਹੜਾ ਕੀ ਸੀ?
ਖੇਤੀਬਾੜੀ ਦਾ।
ਖੇਤੀਬਾੜੀ ਦਾ ਹੀ ਕੰਮ।
ਸੋ ਇਹ ਤੇ ਕੋਈ ਮੁਕੱਦਮਾ ਦਰਜ ਨਹੀਂ ਜੀ?
ਨਹੀਂ, ਇਹਦੇ ਤੇ ਕੋਈ ਮੁਕੱਦਮਾ।
ਠੀਕ ਹੈ।